ਅੱਜ ਦੀ ਵੀਡੀਓ ਆਪਾਂ ਤੁਹਾਡੇ ਲਈ ਬਣਾਵਾਂਗੇ ਵੀ ਆਪਾਂ ਘਰ ਵਿੱਚ ਸ਼ੁੱਧ ਬੇਸਣ ਦੇ ਲੱਡੂ ਕਿਸ ਤਰ੍ਹਾਂ ਬਣਾ ਸਕਦੇ ਹਾਂ। ਬੇਸਣ ਆਪਾਂ ਨੇ ਛਾਣ ਲਿਆ ਤੇ ਆ ਆਪਾਂ ਨੇ ਬੂਰਾ ਲਿਆ, ਬੂਰਾ ਵੀ ਆਪਾਂ ਨੇ ਛਾਣ ਲਿਆ। ਇਧਰਲੀ ਸਾਈਡ ਆਪਾਂ ਨੇ ਕਾਜੂ, ਬਦਾਮ ਤੇ ਦਾਖਾਂ ਲਈਆਂ ਨੇ, ਠੀਕ ਹੈ ਜੀ। ਤੇ ਆਪਾਂ ਨੇ ਆਹ ਕੌਲੀ ਇੱਕ ਆ ਜਿਹੜੀ ਹੈ ਨਾ ਬੇਸਣ ਦੀ ਲੈਣੀ ਆ ਤੇ ਓਨਾ ਹੀ ਆਪਾਂ ਨੇ ਇਹਦੇ ਵਿੱਚ ਬੂਰਾ ਐਡ ਕਰਨਾਗਾ। ਹੁਣ ਆਪਾਂ ਵੀਡੀਓ ਬਣਾਉਣੀ ਸ਼ੁਰੂ ਕਰ ਦਿਆਂਗੇ। ਜਿਹੜਾ ਆਹ ਸਮਾਨ ਆ, ਇਹਨੂੰ ਆਪਾਂ ਪੀਸ ਲਾਂਗੇ ਤੇ ਆਪਾਂ ਸ਼ੁੱਧ ਦੇਸੀ ਘਿਓ ਇਹਦੇ ਵਿੱਚ ਪਾਵਾਂਗੇ, ਆਪਣੇ ਘਰ ਦਾ ਬਣਾਇਆ ਹੋਇਆਗਾ। ਦੇਸੀ ਘਿਓ ਦੀ ਆਪਾਂ ਇੱਕ ਛੋਟੀ ਕੜਛੀ ਹੈ ਨਾ ਜਿਹੜੀ, ਉਹ ਪਾਵਾਂਗੇ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਇਹ ਨਾ ਆਪਾਂ ਨੇ ਪਹਿਲਾਂ ਹੀ ਜ਼ਿਆਦਾ ਨਹੀਂ ਪਾਉਣਾ ਹੈਗਾ ਦੇਸੀ ਘਿਓ। ਪਹਿਲਾਂ ਆਪਾਂ ਨੇ ਇਹਨੂੰ ਗਰਮ ਹੋਣ ਦੇਣਾ ਥੋੜਾ ਜਿਹਾ, ਫਿਰ ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਬੇਸਣ ਪਾਉਣਾਗਾ, ਜਿਹੜੀ ਆਪਾਂ ਨੇ ਇੱਕ ਕੌਲੀ ਲਈ ਆ। ਜੇ ਲੋੜ ਪਊਗੀ ਆਪਾਂ ਨੇ ਨਾਲ ਦੀ ਨਾਲ ਥੋੜਾ ਥੋੜਾ ਇਹਦੇ ਵਿੱਚ ਐਡ ਕਰਦੇ ਰਹਿਣਾ ਦੇਸੀ ਘਿਓ। ਐਵੇਂ ਨਹੀਂ ਹੈਗਾ ਵੀ ਪਹਿਲਾਂ ਹੀ ਆਪਾਂ ਨੇ ਇਕੱਠਾ ਸਾਰਾ ਪਾ ਦੇਣਾ। ਹਾਂਜੀ ਦੋਸਤੋ, ਹੁਣ ਆਪਾਂ ਇਹਦੇ ਵਿੱਚ ਬੇਸਣ ਐਡ ਕਰਾਂਗੇ। ਤੇ ਹੁਣ ਆਪਾਂ ਇਸ ਤਰ੍ਹਾਂ ਇਹਨੂੰ ਹਿਲਾ ਦੇਵਾਂਗੇ। ਹਾਂਜੀ ਦੋਸਤੋ, ਜੇ ਆਪਾਂ ਨੂੰ ਲੱਗੂਗਾ ਨਾ ਵੀ ਜ਼ਿਆਦਾ ਸੁੱਕਾ ਸੁੱਕਾ ਜਿਹਾ, ਦੇਖ ਸਕਦੇ ਹੋ ਤੁਸੀਂ, ਹੁਣ ਆਪਾਂ ਨਾਲ ਹੁੰਦੇ ਥੋੜਾ ਥੋੜਾ ਇਹਦੇ ਵਿੱਚ ਦੇਸੀ ਘਿਓ ਐਡ ਕਰ ਦੇਣਾਗਾ। ਆਪਾਂ ਨੇ ਗੱਠਾਂ ਜਿਹੀਆਂ ਨਹੀਂ ਬਣਨ ਦੇਣੀਆਂ ਹੈਗੀਆਂ। ਇੱਕ ਚਮਚ ਆਪਾਂ ਦੇਸੀ ਘਿਓ ਦਾ ਹੋਰ ਪਾਵਾਂਗੇ। ਆਪਾਂ ਨੇ ਨਾ ਇਹਨੂੰ ਥੋੜਾ ਜਿਹਾ ਪਤਲਾ ਕਰ ਲੈਣਾ, ਮਤਲਬ ਵੀ ਇਹ ਫੁੱਲ ਜਾਵੇ ਦੇਸੀ ਘਿਓ ਦੇ ਨਾਲ ਹੀ, ਪਤਲਾ ਹੋ ਜਾਵੇ ਇਹ ਬੇਸਣ। ਬਹੁਤ ਹੀ ਵਧੀਆ ਇਸ ਤਰ੍ਹਾਂ ਬੇਸਣ ਦੇ ਲੱਡੂ ਨੇ ਜਿਹੜੇ ਬਣਦੇ ਨੇ, ਤੁਸੀਂ ਜ਼ਰੂਰ ਘਰੇ ਟਰਾਈ ਕਰਿਓ। ਥੋੜਾ ਜਿਹਾ ਹੋਰ ਪਾਵਾਂਗੇ। ਇਸ ਤਰ੍ਹਾਂ ਥੋੜਾ ਥੋੜਾ ਕਰਕੇ ਆਪਾਂ ਨੇ ਵਿੱਚ ਦੇਸੀ ਘਿਓ ਪਾਉਣਾ ਹੈ ਇਹਦੇ। ਦੇਖ ਸਕਦੇ ਹੋ ਤੁਸੀਂ, ਪਤਲਾ ਹੋਣਾ ਸ਼ੁਰੂ ਹੋ ਗਿਆ। ਜਿਵੇਂ ਜਿਵੇਂ ਗਰਮ ਹੋਈ ਜਾਊ, ਉਸੇ ਤਰ੍ਹਾਂ ਹੀ ਇਹ ਪਤਲਾ ਹੋਣਾ ਸ਼ੁਰੂ ਹੋ ਜਾਊਗਾ। ਜੇ ਵੀਡੀਓ ਵਧੀਆ ਲੱਗੇ ਤੁਹਾਨੂੰ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ ਦੋਸਤੋ, ਇੱਕ ਚਮਚ ਆਪਾਂ ਹੋਰ ਦੇਸੀ ਘਿਓ ਦਾ ਪਾਵਾਂਗੇ। ਦੇਖ ਸਕਦੇ ਹੋ ਤੁਸੀਂ, ਹੁਣ ਇਹ ਪਤਲਾ ਹੋਣਾ ਸ਼ੁਰੂ ਹੋ ਗਿਆ ਤੇ ਇਹਨਾਂ ਨੇ ਜਿੰਨਾ ਫੁੱਲਣਾ ਓਨਾ ਆਪਾਂ ਇਹਨੂੰ ਫੁੱਲਣ ਦੇਣਾਗਾ ਘਿਓ ਇਸ ਤਰ੍ਹਾਂ ਪਾ ਕੇ।
ਥੋੜਾ ਥੋੜਾ ਕਰਕੇ ਆਪਾਂ ਨੇ ਦੇਸੀ ਘਿਓ ਆ ਜਿਹੜਾ ਇਹਦੇ ਵਿੱਚ ਐਡ ਕਰਦੇ ਜਾਣਾ। ਦੇਖ ਸਕਦੇ ਹੋ ਤੁਸੀਂ, ਹੁਣ ਇਹ ਪਤਲਾ ਹੋਣਾ ਸ਼ੁਰੂ ਹੋ ਗਿਆ। ਜੇ ਇਸ ਤਰ੍ਹਾਂ ਬੇਸਣ ਦੇ ਲੱਡੂ ਬਣਾਓਗੇ ਨਾ, ਬਹੁਤ ਹੀ ਟੇਸਟੀ ਬਣਨਗੇ। ਥੋੜਾ ਥੋੜਾ ਆਪਾਂ ਸੇਕ ਆ ਜਿਹੜਾ ਲੱਗਣ ਦਵਾਂਗੇ, ਜ਼ਿਆਦਾ ਸੇਕ ਨਹੀਂ ਆਪਾਂ ਨੇ ਲਵਾਉਣਾ, ਫਿਰ ਕਿਤੇ ਇਹਦੇ ਵਿੱਚੋਂ ਫੁੱਕਿਆ ਫੁੱਕਿਆ ਜਿਹਾ ਟੇਸਟ ਨਾ ਆਉਣ ਲੱਗ ਜੇ, ਇਸ ਕਰਕੇ ਆਪਾਂ ਨੇ ਥੋੜਾ ਜਿਹਾ ਘੱਟ ਤੇ ਹੀ ਕਰਕੇ ਇਹਨੂੰ ਸੇਕ ਲਵਾਉਣਾ। ਦੇਖ ਸਕਦੇ ਤੁਸੀਂ, ਇਸ ਤਰ੍ਹਾਂ ਨਾ ਆਪਾਂ ਨੇ ਇਹਨੂੰ ਨਾਲ ਦੀ ਨਾਲ ਥੋੜੇ ਥੋੜੇ ਸਮੇਂ ਬਾਅਦ ਪਤਲਾ ਕਰ ਲੈਣਾ। ਦੇਖ ਸਕਦੇ ਤੁਸੀਂ, ਹੁਣ ਦੇਖ ਸਕਦੇ ਤੁਸੀਂ, ਹੁਣ ਇਹ ਚੰਗੀ ਤਰ੍ਹਾਂ ਪਤਲਾ ਹੋ ਗਿਆ। ਤੇ ਹੁਣ ਆਪਾਂ ਇਹਨੂੰ ਪੱਕਣ ਦਵਾਂਗੇ ਥੋੜਾ ਜਿਹਾ। ਜਦੋਂ ਲਾਲੀ ਤੇ ਹੋਣਾ ਸ਼ੁਰੂ ਹੋ ਜਾਊਗਾ ਨਾ ਇਹ, ਤੇ ਆਪਾਂ ਨੂੰ ਵਾਸ਼ਨਾ ਆਉਣ ਲੱਗ ਜੂਗੀ ਦੇਸੀ ਘਿਓ ਦੀ, ਤਾਂ ਫਿਰ ਆਪਾਂ ਇਹਨੂੰ ਬੰਦ ਕਰ ਦਾਂਗੇ। ਪਹਿਲਾਂ ਆਪਾਂ ਨੇ ਬੇਸਣ ਆ ਜਿਹੜਾ ਉਹਨੂੰ ਚੰਗੀ ਤਰ੍ਹਾਂ ਪਕਾ ਲੈਣਾਗਾ ਵੀ ਕਚਿਆਈ ਜੀ ਨਾ ਆਵੇ, ਕਚਿਆਣ ਜੀ ਨਾ ਆਵੇ। ਦੇਖ ਸਕਦੇ ਹੋ ਤੁਸੀਂ, ਫਿਰ ਜਿਹੜਾ ਆਪਾਂ ਨੇ ਘਿਓ ਪਾਇਆ ਨਾ, ਇਹਦੇ ਉੱਪਰ ਆਉਣਾ ਸ਼ੁਰੂ ਹੋ ਜਾਊਗਾ। ਜਿੰਨਾ ਹੁਣ ਇਹ ਫੁੱਲਣਾ ਬੇਸਣ, ਉਨਾ ਫੁੱਲ ਜੂਗਾ। ਦੇਖ ਸਕਦੇ ਹੋ ਤੁਸੀਂ। ਹਾਂਜੀ ਦੋਸਤੋ, ਨਾਲ ਦੀ ਨਾਲ ਆਪਾਂ ਨੇ ਨਾ ਹਿਲਾਈ ਜਾਣਾਗਾ ਵੀ ਨੀਚੇ ਨਾ ਲੱਗ ਜਾਵੇ। ਠੀਕ ਹੈ ਜੀ, ਫਿਰ ਟੇਸਟ ਜਿਹਾ ਆਉਣ ਲੱਗ ਜਾਂਦਾ। ਇਸ ਕਰਕੇ ਬਸ ਆਪਾਂ ਨੇ ਇਸ ਤਰ੍ਹਾਂ ਨਾਲ ਦੀ ਨਾਲ ਇਹਨੂੰ ਹਿਲਾਈ ਜਾਣਾਗਾ ਵੀ ਇੱਕ ਥਾਵੇਂ ਨਾ ਲੱਗ ਜਾਵੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਬੇਸਣ ਆਪਣਾ ਨਾ ਬਣ ਕੇ ਤਿਆਰ ਹੋ ਗਿਆ ਬਿਲਕੁਲ ਚੰਗੀ ਤਰ੍ਹਾਂ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਹੁਣ ਆਪਾਂ ਨਾ 10 ਕੁ ਮਿੰਟ ਦੇ ਲਈ ਆਪਾਂ ਨੇ ਬਸ ਇਹਨੂੰ ਪਕਾਇਆਗਾ। ਹੁਣ ਆਪਾਂ ਇਹਦੇ ਵਿੱਚ ਦਾਖਾਂ ਐਡ ਕਰਾਂਗੇ। ਫੁੱਲ ਜਾਣਗੀਆਂ ਦਾਖਾਂ ਇਹਦੇ ਵਿੱਚ, ਦੇਖ ਸਕਦੇ ਹੋ ਤੁਸੀਂ, ਫੁੱਲਣੀਆਂ ਸ਼ੁਰੂ ਹੋ ਗਈਆਂ ਨੇ। ਤੇ ਨਾਲ ਦੀ ਨਾਲ ਆਪਾਂ ਜਿਹੜਾ ਆਹ ਸਮਾਨ ਸੀਗਾ ਬਣਾਇਆ, ਉਹਨੂੰ ਆਪਾਂ ਵਿੱਚ ਪਾ ਦਾਂਗੇ, ਕਾਜੂ ਤੇ ਬਦਾਮ। ਹੁਣ ਗੈਸ ਆਪਾਂ ਬੰਦ ਕਰ ਦਾਂਗੇ। ਠੀਕ ਹੈ ਜੀ, ਇਹਦੇ ਆਪਣੇ ਸੇਕ ਨਾਲ ਹੀ ਇਹ ਬਣ ਜੂ, ਕਿਉਂਕਿ ਭਾਂਡਾ ਵੀ ਬਹੁਤ ਤੱਤਾ ਆ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਠੰਡਾ ਹੋਣ ਦਵਾਂਗੇ। ਠੰਡਾ ਜਦੋਂ ਹੋ ਜੂਗਾ,
ਫੇਰ ਹੀ ਆਪਾਂ ਨੇ ਇਹਦੇ ਵਿੱਚ ਬੂਰਾ ਐਡ ਕਰਨਾਗਾ, ਪਹਿਲਾਂ ਨਹੀਂ ਐਡ ਕਰਨਾ।
ਗਰਮ ਦੇ ਵਿੱਚ ਨਹੀਂ ਆਪਾਂ ਨੇ ਐਡ ਕਰਨੀ ਹੈਗੀ, ਠੰਡਾ ਕਰਕੇ ਫੇਰ ਆਪਾਂ ਇਹਦੇ ਵਿੱਚ ਐਡ ਕਰਾਂਗੇ, ਕਿਉਂਕਿ ਜੇ ਇਸੇ ਤਰ੍ਹਾਂ ਹੀ ਪਾ ਦਾਂਗੇ ਨਾ ਤਾਂ ਫਿਰ ਉਹ ਪਾਣੀ ਛੱਡ ਜੂਗੀ, ਤਾਂ ਫਿਰ ਉਹ ਪਤਲਾ ਬਹੁਤ ਹੋ ਜੂਗਾ। ਫਿਰ ਆਪਾਂ ਨੇ ਬਣਾਉਣੇ ਨੇ ਇਹਦੇ ਲੱਡੂ, ਫਿਰ ਉਹ ਬਣਨੇ ਨਹੀਂ ਹੈਗੇ। ਠੀਕ ਹੈ ਜੀ, ਆਪਾਂ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਠੰਡਾ ਕਰਾਂਗੇ, ਠੰਡਾ ਕਰਕੇ ਫੇਰ ਆਪਾਂ ਇਹਦੇ ਵਿੱਚ ਐਡ ਕਰਾਂਗੇ। ਠੀਕ ਹੈ ਜੀ, ਹਾਂਜੀ ਦੋਸਤੋ, ਆਪਾਂ ਨੇ ਨਾਲ ਦੀ ਨਾਲ ਨਾ ਇਹਨੂੰ ਹਿਲਾਈ ਜਾਣਾਗਾ, ਕਿਉਂਕਿ ਭਾਂਡਾ ਹੈਗਾ ਗਰਮ। ਜੇ ਆਪਾਂ ਨੇ ਇਹਨੂੰ ਨਾਲ ਦੀ ਨਾਲ ਨਾ ਹਿਲਾਇਆ ਨਾ ਠੰਡਾ ਕਰਨ ਦੇ ਲਈ, ਤਾਂ ਇਹ ਜਿਹੜਾ ਥੱਲੇ ਲੱਗ ਜੂਗਾ। ਠੀਕ ਹੈ ਜੀ, ਆਪਾਂ ਨੇ ਐਵੇਂ ਨਹੀਂ ਹੈਗਾ ਵੀ ਆਪੇ ਠੰਡਾ ਹੋ ਜੂ, ਇੱਕ ਛੱਡ ਕੇ ਚਲਿਆ ਜਾਣਾ ਆਪਾਂ ਨੇ ਇਹਨੂੰ, ਐਵੇਂ ਨਹੀਂ, ਆਪਾਂ ਨੇ ਨਾਲ ਦੀ ਨਾਲ ਇਹਨੂੰ ਹਿਲਾਉਂਦੇ ਰਹਿਣਾਗਾ। ਜਦੋਂ ਠੰਡਾ ਹੋ ਜੂਗਾ, ਚੈੱਕ ਕਰ ਲੈਣਾ, ਫੇਰ ਆਪਾਂ ਨੇ ਇਹਦੇ ਵਿੱਚ ਬੂਰਾ ਜਿਹੜਾ ਪਾ ਦੇਣਾਗਾ। ਪਹਿਲਾਂ ਹੁਣ ਆਪਾਂ ਠੰਡਾ ਕਰਦੇ ਹਾਂ।
ਹਾਂਜੀ ਦੋਸਤੋ, ਬੇਸਣ ਆਪਣਾ ਠੰਡਾ ਹੋ ਗਿਆ। ਜਿੰਨਾ ਆਪਾਂ ਨੇ ਬੇਸਣ ਪਾਇਆ ਸੀ, ਉਹੀ ਕੌਲੀ ਆਪਾਂ ਨੇ ਬੂਰੇ ਦੀ ਲਈ ਹੈਗੀ, ਦੇਖ ਸਕਦੇ ਹੋ ਤੁਸੀਂ। ਬੂਰੇ ਨੂੰ ਆਪਾਂ ਨੇ ਚੰਗੀ ਤਰ੍ਹਾਂ ਰਲਾ ਲੈਣਾਗਾ, ਇੱਕ ਸਾਰ ਸਹੀ ਆਪਾਂ ਨੇ ਰਲਾ ਲੈਣਾ ਵੀ ਕਿਤੇ ਵੱਧ ਘੱਟ ਮਿੱਠਾ ਨਾ ਰਹਿ ਜਾਵੇ। ਚੰਗੀ ਤਰ੍ਹਾਂ ਆਪਾਂ ਸਾਰਾ ਹਿਲਾ ਚਲਾ ਕੇ ਨਾ ਸਹੀ ਕਰ ਲਾਂਗੇ।
ਹਾਂਜੀ ਦੋਸਤੋ, ਇਸ ਤਰ੍ਹਾਂ ਨਾ ਆਪਾਂ ਨੇ ਵੱਟ ਕੇ ਨਾ ਲੱਡੂ ਨੇ ਜਿਹੜੇ ਬਣਾ ਲੈਣੇ ਨੇ। ਜੇ ਤੁਸੀਂ ਇਸ ਤਰ੍ਹਾਂ ਹੀ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਤਰ੍ਹਾਂ ਵੀ ਰੱਖ ਸਕਦੇ ਹੋਗੇ, ਪਰ ਆਪਾਂ ਨਾ ਇਹਦੇ ਲੱਡੂ ਬਣਾਵਾਂਗੇ ਇਸ ਤਰ੍ਹਾਂ। ਬਹੁਤ ਹੀ ਟੇਸਟੀ ਬਣਦੇ ਨੇਗੇ, ਤੁਸੀਂ ਵੀ ਜ਼ਰੂਰ ਬਣਾ ਕੇ ਨਾ ਘਰੇ ਟਰਾਈ ਕਰਿਓ ਤੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਵੀ ਤੁਸੀਂ ਨੇ ਬਣਾਏ ਨੇ ਇਸ ਤਰ੍ਹਾਂ ਲੱਡੂ। ਬਾਹਰਲੇ ਦੁਕਾਨਾਂ ਵਾਲੇ ਲੱਡੂ ਭੁੱਲ ਜਾਓਗੇ ਤੁਸੀਂ, ਬਣਾ ਕੇ ਦੇਖਿਓ ਘਰ ਵਿੱਚ, ਬਹੁਤ ਹੀ ਟੇਸਟੀ ਬਣਦੇ ਨੇ। ਸਾਰੇ ਆਪਾਂ ਨਾ ਇਸ ਤਰ੍ਹਾਂ ਲੱਡੂ ਬਣਾ ਕੇ ਤਿਆਰ ਕਰ ਲਾਂਗੇ।
ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਆਪਾਂ ਨੇ ਨਾ ਘਰ ਵਿੱਚ ਹੀ ਤਿਆਰ ਕੀਤੇ ਨੇਗੇ ਬੇਸਣ ਦੇ ਲੱਡੂ। ਦੇਖ ਸਕਦੇ ਹੋ ਤੁਸੀਂ ਕਿੰਨੇ ਵਧੀਆ ਬਣੇ ਨੇਗੇ ਤੇ ਆਪਾਂ ਨੂੰ ਕੋਈ ਵੀ ਦਿੱਕਤ ਨਹੀਂ ਆਈ ਬਣਾਉਣ ਦੇ ਵਿੱਚ। ਜੇ ਤੁਸੀਂ ਵੀ ਇਸ ਤਰ੍ਹਾਂ ਬਣਾਓਗੇ ਨਾ, ਤੁਹਾਨੂੰ ਵੀ ਕਦੇ ਵੀ ਕੋਈ ਦਿੱਕਤ ਨਹੀਂ ਆਊਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਕਲਰ ਵੀ ਇਹਨਾਂ ਦਾ ਕਿੰਨਾ ਵਧੀਆ ਬਣਿਆਗਾ। ਠੀਕ ਹੈ ਜੀ, ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਏ ਨੇਗੇ। ਜੇ ਤੁਸੀਂ ਬਣਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਤੁਸੀਂ ਜ਼ਰੂਰ ਬਣਾ ਕੇ ਦੇਖਿਓ, ਕੋਈ ਵੀ ਤੁਹਾਨੂੰ ਦਿੱਕਤ ਨਹੀਂ ਆਊਗੀ। ਘਰ ਵਿੱਚ ਬਣਾਉਣੀ ਹੈ ਨਾ ਸ਼ੁੱਧ ਮਠਿਆਈ ਤਾਂ ਇਸ ਤਰ੍ਹਾਂ ਬਣਾ ਸਕਦੇ ਆ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।